ਸਤਿਕਾਰਯੋਗ ਮੁਲਾਜ਼ਮ ਸਾਥੀਓ ਤੇ ਰਿਟਾਇਰਮੈਂਟ ਸਾਥੀਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪੰਜਾਬ ਸਰਕਾਰ ਦੇ ਪਰਸੋਨਲ ਵਿਭਾਗ ਵੱਲੋਂ ਨਵਾਂ ਪੱਤਰ ਜਾਰੀ ਕੀਤਾ ਗਿਆ ਹੈ। ਜੋ ਵੀ ਮਾਨਤਾ ਪ੍ਰਾਪਤ ਸਕੂਲ ਹਨ, ਉਹਨਾਂ ਦੇ ਜੋ ਰਿਟਾਇਰਮੈਂਟ ਹੋਏ ਸਾਥੀ ਆ, ਜਿਸ ਤਰ੍ਹਾਂ ਕਰਮਚਾਰੀ ਜਾਂ ਅਧਿਕਾਰੀ, ਉਹਨਾਂ ਨੂੰ ਛੇਵਾਂ ਪੇ ਕਮਿਸ਼ਨ 1 ਜੁਲਾਈ 2024 ਤੋਂ ਲਾਗੂ ਕੀਤਾ ਗਿਆ ਹੈ, ਪਰ ਜੋ ਏਰੀਅਰ ਬਾਰੇ ਕੋਈ ਗੱਲ ਨਹੀਂ ਕੀਤੀ ਗਈ। ਉਹ ਇਹ ਕਿਹਾ ਗਿਆ ਹੈ ਕਿ ਉਸ ਬਾਰੇ ਆਉਣ ਵਾਲੇ ਸਮੇਂ ਵਿਚਾਰਿਆ ਜਾਵੇਗਾ। ਇਸ ਤਰ੍ਹਾਂ ਹੀ ਪੰਜਾਬ ਸਰਕਾਰ ਨੇ ਇੱਕ ਹੋਰ ਨਵਾਂ ਪੱਤਰ ਜਾਰੀ ਕੀਤਾ 27 ਜੂਨ 2024 ਨੂੰ ਬਦਲੀਆਂ ਸੰਬੰਧੀ। 15/7/2024 ਤੋਂ 15/8/2024 ਤੱਕ ਜਿਸ ਵੀ ਕਰਮਚਾਰੀ ਨੇ ਬਦਲੀ ਕਰਾਉਣੀ ਹੋਵੇ ਤਾਂ ਆਪਣੀ ਆਪਸ਼ਨ ਦੇ ਸਕਦਾ ਹੈ ਜੀ। ਉਸ ਤੋਂ ਬਾਅਦ ਕਿਸੇ ਵੀ ਕਰਮਚਾਰੀ ਦੀ ਕੋਈ ਬਦਲੀ ਨਹੀਂ ਹੋਵੇਗੀ, ਉਸ ਤੋਂ ਬਾਅਦ ਰੋਕ ਹੈ। ਦੁਬਾਰਾ ਫੇਰ ਦੱਸ ਦਈਏ ਕਿ 15/7/2024 ਤੋਂ 15/8/2024 ਤੱਕ ਕਿਸੇ ਵੀ ਕਰਮਚਾਰੀ ਨੇ ਬਦਲੀ ਕਰਵਾਉਣੀ ਹੋਵੇ ਤਾਂ ਉਹ ਲਿਖ ਕੇ ਦੇ ਸਕਦਾ ਹੈ। ਉਸ ਤੋਂ ਬਾਅਦ ਸੰਪੂਰਨ ਰੋਕ ਹੋਈ ਬਦਲੀ ਦੇ ਉੱਪਰ। ਪੀਐਸਪੀਸੀਐਲ ਵੱਲੋਂ ਨਵਾਂ ਪੱਤਰ ਜਾਰੀ ਕੀਤਾ ਗਿਆ ਹੈ, ਜੋ 2016 ਤੋਂ ਪੇ ਲਾਗੂ ਕੀਤਾ ਗਿਆ ਸੀ। ਕਿਸੇ ਵੀ ਕਰਮਚਾਰੀ ਨੇ ਕੋਈ ਵੀ ਸੋਧ ਕਰਾਉਣੀ ਹੋਵੇ ਤਾਂ ਉਹ ਆਪਸ਼ਨ ਦੇ ਸਕਦਾ ਹੈ ਜੀ। ਦੂਜੇ ਵਾਸਤੇ ਪੰਜਾਬ ਸਰਕਾਰ ਦੀ ਮੰਗ ਕਰ ਰਹੇ ਹਨ ਕਿ 2016 ਤੋਂ ਮੁਲਾਜ਼ਮ ਨੂੰ ਪੇ ਏਰੀਅਰ ਦਿੱਤਾ ਜਾਵੇ, 17/7/2020 ਤੋਂ ਭਰਤੀ ਹੋਏ ਮੁਲਾਜ਼ਮ ਨੂੰ ਛੇਵਾਂ ਪੇ ਲਾਗੂ ਕੀਤਾ ਜਾਵੇ, 2004 ਤੋਂ ਭਰਤੀ ਹੋਏ ਮੁਲਾਜ਼ਮ ਨੂੰ ਪੁਰਾਣੀ ਪੈਨਸ਼ਨ ਲਾਗੂ ਕੀਤੀ ਜਾਵੇ। ਸੀਪੀਐਫ ਕਰਮਚਾਰੀ ਯੂਨੀਅਨ ਨੇ ਜਲੰਧਰ ਦੇ ਵਿੱਚ ਕੱਲ੍ਹ ਝੰਡਾ ਮਾਰਚ ਕੀਤਾ, ਜਿਸ ਦੇ ਵਿੱਚ ਪ੍ਰਧਾਨ ਸੁਖਜੀਤ ਸਿੰਘ ਨੇ ਕਿਹਾ ਕਿ ਪੰਜਾਬ ਸਰਕਾਰ ਜੋ ਕਿ ਕੁੰਭਕਰਨ ਦੀ ਸੁੱਤੀ ਪਈ, ਉਸ ਨੂੰ ਜਗਾਉਣ ਲਈ ਇਸ ਝੰਡਾ ਮਾਰਚ ਕੀਤਾ ਗਿਆ। ਹੁਣ ਅਸੀਂ ਘਰ ਘਰ ਜਾ ਕੇ, ਚਾਹੇ ਸਵੇਰ ਦੇ 6 ਵੱਜਣ ਜਾਂ ਸ਼ਾਮ ਦੇ 10 ਵੱਜਣ, ਅਸੀਂ ਲੋਕਾਂ ਨੂੰ ਜਾਗਰੂਕ ਕਰਾਂਗੇ ਵੀ ਜਿਹੜੇ ਕੈਬਨਿਟ ਮੰਤਰੀ ਆ ਜਾਂ ਐਮਐਲਏ ਆ, ਇਹਨਾਂ ਆਪਣੇ ਵਾਸਤੇ ਪੈਨਸ਼ਨ ਹੈ। ਜੋ 2004 ਤੋਂ ਭਰਤੀ ਹੋਏ ਮੁਲਾਜ਼ਮ ਆ, ਉਹਨਾਂ ਵਾਸਤੇ ਨਵੀਂ ਪੈਨਸ਼ਨ ਲਾਗੂ ਕੀਤੀ ਗਈ ਆ, ਜੋ ਕਿ ਬਹੁਤ ਹੀ ਘੱਟ ਪੈਨਸ਼ਨ ਮਿਲਦੀ ਆ। ਉਹ ਮੰਗ ਕਰ ਰਹੇ ਹਨ ਕਿ ਸਾਨੂੰ ਪੁਰਾਣੀ ਪੈਨਸ਼ਨ ਲਾਗੂ ਕੀਤੀ ਜਾਵੇ। ਇਸ ਤਰ੍ਹਾਂ ਹੀ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਨੇ ਮੰਗ ਕਰ ਰਹੇ ਹਨ ਕਿ ਸਾਨੂੰ ਫੈਕਟਰ 2 ਨਾ ਦਿੱਤਾ ਜਾਵੇ। ਪੀਐਸਐਮਐਸ ਦੇ ਆਗੂ ਅਮਰੀਕ ਸਿੰਘ ਸੰਧੂ ਨੇ ਕਿਹਾ ਕਿ ਜਲੰਧਰ ਦੇ ਵਿੱਚ ਜੋ ਪੰਜਾਬ ਸਰਕਾਰ ਲਾਰੇ ਲਾ ਰਹੀ ਆ, ਲਾਰੇ ਪੋਲ ਖੋਲ੍ਹਣ ਲਈ ਜੋ ਰੈਲੀ ਆ 5 ਜੁਲਾਈ ਨੂੰ ਰੱਖੀ ਗਈ ਆ। ਇਸ ਤਰ੍ਹਾਂ ਹੀ ਜੋ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਸਾਂਝੇ ਫਰੰਟ ਵੱਲੋਂ ਰੈਲੀ 27, ਸਾਂਝੇ ਫਰੰਟ ਰੈਲੀ ਜੋ ਹੈ ਉਹ 7 ਜੁਲਾਈ ਨੂੰ ਰੱਖੀ ਗਈ ਹੈ। ਜੋ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਸਾਂਝੇ ਫਰੰਟ ਦੇ ਆਗੂਆਂ ਵੱਲੋਂ ਇਹ ਕਿਹਾ ਗਿਆ ਹੈ ਕਿ 7 ਜੁਲਾਈ ਨੂੰ ਜਲੰਧਰ ਦੇ ਵਿੱਚ ਰੈਲੀ ਕੀਤੀ ਜਾਊਗੀ। ਮੁੱਖ ਮੰਤਰੀ ਭਗਵੰਤ ਮਾਨ ਮੀਟਿੰਗ ਤਾਂ ਦੇ ਦਿੰਦਾ, ਪਰ ਚੰਡੀਗੜ੍ਹ ਬੁਲਾ ਕੇ ਮੀਟਿੰਗ ਨਹੀਂ ਕਰਦਾ। ਜੇ ਜਾ ਕੇ ਪੁੱਛਦੇ ਤਾਂ ਪ੍ਰਸ਼ਾਸਨ ਕਹਿ ਰਿਹਾ ਕਿ ਉਹ ਤਾਂ ਬਹੁਤ ਬਿਜੀ ਹਨ, ਬਾਹਰ ਹਨ। ਇਹਨਾਂ ਲਾਰਿਆਂ ਦੁਖੀ ਹੋ ਕੇ ਜੋ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਜਾਂ ਸਾਂਝਾ ਫਰੰਟ ਆ, 7 ਜੁਲਾਈ ਨੂੰ ਜੋ ਜਲੰਧਰ ਵਿੱਚ ਰੈਲੀ ਕਰਨਗੇ। ਅੱਗੇ 10 ਜੁਲਾਈ ਨੂੰ ਜਿਮਨੀ ਚੋਣ ਹੋ ਰਹੀ ਹੈ ਜਲੰਧਰ ਦੀ ਜੀ, ਜਿਸ ਕਰਕੇ ਮੁਲਾਜ਼ਮਾਂ ਵਿੱਚ ਬਹੁਤ ਹੀ ਰੋਸ ਹੈ। ਪੰਜਾਬ ਸਰਕਾਰ ਦਾ ਜੋ ਪ੍ਰਦਰਸ਼ਨ ਵਿਰੋਧ ਕਰ ਰਹੇ ਹਨ। ਧੰਨਵਾਦ ਸਾਥੀਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।